ਤੁਹਾਨੂੰ ਪਤਾ ਪ੍ਰਦੂਸ਼ਣ ਬੜਾ ਹੁੰਦਾ ਹੈ, ਬੜੇ ਪਟਾਕੇ ਵਿੱਚ ਪਾਏ ਹੁੰਦੇ, ਬੜਾ ਕੁਛ ਹੁੰਦਾ ਹੈ। ਰਾਵਣ ਦਾ ਅਰਥ ਕੀ ਹੈ, ਦਾਸ ਕੀ ਅਰਥ ਲੈਂਦਾ, ਮੈਂ ਆਪਣਾ ਦੱਸ ਦਿਆਂ, ਕਿਸੇ ਦਾ ਮੈਨੂੰ ਪਤਾ ਨਹੀਂ। ਬੁਰਾਈ, ਰਾਵਣ ਦਾ ਭਾਵ ਬੁਰਾਈ। ਫਿਰ ਬੁਰਾਈ ਦਾ ਪੁਤਲਾ ਫੂਕਣਾ ਹੈ ਕਿ ਬੁਰਾਈ ਆਪਣੇ ਅੰਦਰੋਂ ਫੂਕਣੀ ਹੁੰਦੀ ਹੈ, ਇਹ ਵਿਚਾਰ ਕਰੋ। ਬੁਰਾਈ ਨੂੰ ਆਪਣੇ ਅੰਦਰੋਂ ਫੂਕਣਾ ਹੁੰਦਾ ਹੈ, ਕਿਉਂਕਿ ਬੁਰਾਈ ਦਾ ਪੁਤਲਾ ਫੂਕਣਾ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਹਰ ਕੋਈ ਫੂਕ ਲੈਂਦਾ ਹੈ। ਜਿਹੜੇ ਖੁਦ ਬੁਰੇ ਬੰਦੇ ਹੁੰਦੇ ਆ, ਭਾਵ ਜਿਉਂਦੇ ਰਾਵਣ ਕਹਾਂਗੇ, ਜਿਹੜਾ ਬੁਰਾ ਬੰਦਾ ਹੈ, ਚਾਹੇ ਭੈਣ ਹੈ ਚਾਹੇ ਭਰਾ ਕੋਈ ਹੈ, ਉਹ ਜਿਉਂਦਾ ਰਾਵਣ ਹੈ ਹੁਣ, ਜਿਹਦੇ ਅੰਦਰ ਬੁਰਾਈ ਹੈ। ਫਿਰ ਉਹ ਜਿਉਂਦਾ ਹੋਇਆ ਰਾਵਣ ਬਹੁਤ ਸਮਾਂ ਪਹਿਲਾਂ ਮਰੇ ਹੋਏ ਕਿਸੇ ਬੁਰੇ ਬੰਦੇ ਦੇ ਪੁਤਲੇ ਨੂੰ ਅੱਗ ਲਾਉਂਦਾ ਚੰਗਾ ਲੱਗਦਾ? ਜਿਉਂਦੇ ਰਾਵਣ ਲੱਖਾਂ ਸਾਲ ਪਹਿਲਾਂ ਮਰੇ ਰਾਵਣ ਨੂੰ ਫੂਕ ਰਹੇ ਹੈ, ਤੇ ਫਿਰ ਜਦੋਂ ਫੂਕ ਦਿੱਤਾ ਸਾਲ ਮਗਰੋਂ ਦੁਬਾਰੇ ਕਿੱਥੋਂ ਆ ਗਿਆ ਉਹ? ਇਹਦਾ ਮਤਲਬ ਫੂਕਿਆ ਨਹੀਂ ਗਿਆ, ਤਾਂ ਮੰਨ ਗਏ ਨਾ। ਇਹਦਾ ਮਤਲਬ ਰਾਵਣ ਫੂਕਿਆ ਨਹੀਂ ਗਿਆ, ਸਾਲ ਮਗਰੋਂ ਉਹ ਜਾਣੀ ਕਿ ਦਣ ਦਣਾਉਂਦਾ ਫਿਰ ਆ ਜਾਂਦਾ ਹੈ। ਬੁਰੇ ਨੂੰ ਤਾਂ ਇੱਕ ਵਾਰੀ ਫੂਕਿਆ ਜਾਵੇ ਤਾਂ ਬਹੁਤ ਹੈ, ਵੈਸੇ ਤਾਂ ਬੁਰਾ ਤਾਂ ਇੱਕ ਵਾਰੀ ਵੀ ਨਹੀਂ ਫੂਕਿਆ ਜਾਂਦਾ। ਇੱਕ ਵਾਰੀ ਫੂਕਿਆ ਜਾਵੇ ਤਾਂ ਬਹੁਤ ਹੈ, ਪਰ ਫੂਕਿਆ ਨਹੀਂ ਜਾਂਦਾ। ਇਸ ਕਰਕੇ ਸਾਰਿਆਂ ਤੋਂ ਵਧੀਆ ਤਰੀਕਾ ਕੀ ਹੈ ਕਿ ਹਰ ਕਿਸੇ ਦਾ ਫਰਜ਼ ਬਣਦਾ ਆਪਣੇ ਅੰਦਰ ਦੀ ਬੁਰਾਈ ਨੂੰ ਪਛਾਣੇ। ਅੰਦਰ ਦੀ ਬੁਰਾਈ ਨੂੰ ਪਛਾਣਨਾ ਹੀ ਅੰਦਰ ਦੇ ਰਾਵਣ ਨੂੰ ਪਛਾਣਨਾ ਹੈ। ਆਪਾਂ ਸਾਰੇ ਪਛਾਣੀਏ, ਥੋੜਾ ਕਮਾਰੀਏ ਨਿਗਾਹ। ਲਿਖਿਆ ਨਾ ਬਾਣੀ ਵਿੱਚ, ਸਿਆਣਪ ਇਹੀ ਹੈ ਨਾ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੜੇ ਗਿਰੀਵਾਨ ਮਹਿ ਸਿਰ ਨੀਵਾਂ ਕਰ ਦੇਖ। ਫਰੀਦ ਸਾਹਿਬ ਕਹਿੰਦੇ ਤੇਰੀ ਬਰੀਕ ਅਕਲ ਹੈ, ਅਕਲ ਲਤੀਫ ਭਾਵ ਜੇ ਤੂੰ ਸਿਆਣਾ ਕਹਾਉਣਾ, ਬਰੀਕ ਅਕਲ ਵਾਲਾ ਕਹਾਉਣਾ, ਕਾਲੇ ਲਿਖ ਨਾ ਲੇਖ, ਫਿਰ ਦੂਜੇ ਤੀ ਕਾਲੇ ਨਾ ਲੇਖ ਲਿਖ, ਦੂਜੇ ਤੀ ਫਤਵੇ ਨਾ ਲਾ। ਆਪਣੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੀ ਬੁੱਕਲ ਦੇ ਵਿੱਚ ਸਿਰ ਨਵਾ ਕੇ ਦੇਖ ਵੀ ਉਹ ਗਲਤੀ ਕਿਤੇ ਮੇਰੀ ਆਪਣੇ 'ਚ ਤਾਂ ਨਹੀਂ। ਆਪਾਂ ਮਾਰ ਗਏ ਨੇਗਾ ਸਾਰੇ, ਆਪਾਂ, ਮੈਂ ਤੇ ਤੁਸੀਂ, ਆਪਾਂ ਸਾਰੇ। ਹੁਣ ਆਪਾਂ ਇਹ ਸੁਣਦੇ ਆਂ, ਚਲੋ ਬਾਕੀ ਤਾਂ ਕੀ ਹੋਇਆ, ਸੁਣਦੇ ਆ ਨਾ, ਕਹਿਣ ਦਾ ਭਾਵ ਜੋ ਪ੍ਰਚਲਿਤ ਹੈ ਵੀ ਰਾਵਣ ਨੇ ਸੀਤਾ ਨੂੰ ਚੁਰਾ ਲਿਆ, ਸੀਤਾ ਹਰਨ। ਆਪਾਂ ਨਿਗਾਹ ਮਾਰੋ ਸਾਰੇ ਵੀ ਕਿਤੇ ਆਪਣੀ ਅੱਖਾਂ ਨੇ ਤਾਂ ਕਦੇ ਕਿਸੇ ਧੀ ਭੈਣ ਦੇ ਰੂਪ ਨੂੰ ਚੁਰਾਇਆ ਤਾਂ ਨਹੀਂ। ਸਾਰੇ ਨਿਗਾਹ ਮਾਰੋ, ਮੈਂ ਮਾਰਾਂ ਤੁਸੀਂ ਮਾਰੋ, ਕੀ ਆਪਾਂ ਕਿਸੇ ਧੀ ਭੈਣ ਦੇ ਚਿਹਰੇ ਵੱਲ ਮਾੜੇ ਭਾਵ ਦੇ ਵਿੱਚ ਤਾਂ ਨਹੀਂ ਤੱਕਿਆ, ਕਿਸੇ ਦੇ ਰੂਪ ਨੂੰ ਚੁਰਾਇਆ ਤਾਂ ਨਹੀਂ ਅੱਖਾਂ ਦੇ ਨਾਲ।
ਇਹ ਨਿਗਾਹ ਮਾਰ ਲਓ। ਇਸ ਕਰਕੇ ਜੇ ਇਹ ਬੁਰਾਈ ਆਪਣੇ ਵਿੱਚ ਵੀ ਹੈ ਤਾਂ ਫਿਰ ਆਪਣੀ ਬੁਰਾਈ ਨੂੰ ਫੂਕੀਏ। ਜੇ ਆਪਣੀਆਂ ਅੱਖਾਂ ਵੀ ਪਰਾਇਆ ਰੂਪ ਚੁਰਾਉਂਦੀਆਂ, ਫਿਰ ਰਾਵਣ ਤਾਂ ਅੰਦਰ ਬੈਠਾ ਹੈ, ਫਿਰ ਤੇਰਾ ਕੀ ਹੱਕ ਹੈ ਪੁਤਲੇ ਨੂੰ ਅੱਗ ਲਾਉਣ ਦੀ? ਤੂੰ ਜਿਉਂਦਾ ਰਾਵਣ, ਉਹ ਮਰਿਆ, ਤੂੰ ਜਿਉਂਦਾ। ਇਸ ਕਰਕੇ ਇਹ ਪਹਿਲਾ ਨੁਕਤਾ ਆਪਣੇ ਅੰਦਰ ਦੇ ਰਾਵਣ ਨੂੰ ਪਛਾਣਨ ਦਾ। ਫਿਰ ਹਰ ਬੁਰਾਈ ਹੀ ਯਾਨੀ ਕਿ ਰਾਵਣ ਦੇ ਅਰਥਾਂ 'ਚ ਲੈ ਲਓ, ਹਰ ਬੁਰਾਈ। ਹੁਣ ਉਹਨੇ ਕੀ ਕੋਸ਼ਿਸ਼ ਕੀਤੀ, ਜੋ ਪ੍ਰਚਲਿਤ ਹੈ, ਕਹਿੰਦੇ ਤਾਕਤ ਦੇ ਨਸ਼ੇ ਦੇ ਵਿੱਚ ਕੋਸ਼ਿਸ਼ ਕੀਤੀ ਬੁਰਾ ਕੰਮ ਕਰਨ ਦੀ, ਕਿ ਆਪਾਂ ਤਾਕਤ ਦੇ ਨਸ਼ੇ 'ਚ ਮਾੜਾ ਕੰਮ ਨਹੀਂ ਕਰਦੇ। ਕਿਸੇ ਰਾਜਨੀਤਿਕ ਤਾਕਤ ਦੇ ਨਸ਼ੇ 'ਚ ਜਾਂ ਅਮੀਰ ਪਾਣੀ ਪੈਸੇ ਦੀ ਤਾਕਤ ਦੇ ਨਸ਼ੇ 'ਚ ਜਾਂ ਜਵਾਨੀ ਦੇ ਨਸ਼ੇ 'ਚ ਜਾਂ ਅਫਸਰਸ਼ਾਹੀ ਦੀ ਆਕੜ 'ਚ ਕਿ ਆਪਾਂ ਕਦੇ ਕੋਈ ਮਾੜਾ ਕੰਮ ਤਾਂ ਨਹੀਂ ਕੀਤਾ। ਨਿਗਾਹ ਮਾਰੋ, ਬੜੇ ਅਫੀਸਰ ਨੇ ਜਿਹੜੇ ਅਫਸਰਸ਼ਾਹੀ ਦੀ ਆਕੜ 'ਚ ਮਾੜਾ ਕੰਮ ਕਰਦੇ ਆ, ਬੜੇ ਕਿਹਾ, ਸਾਰੇ ਨਹੀਂ ਕਿਹਾ, ਕੁਝ ਜੁੜੇ ਵੀ ਹੁੰਦੇ ਆ। ਬੜੇ ਰਾਜਨੀਤਿਕ ਲੋਕ ਹੈ ਜਿਹੜੇ ਰਾਜਨੀਤੀ ਦੀ ਆਕੜ 'ਚ ਰਾਵਣ ਬਣੇ ਹੋਏ ਆ। ਸੋਚੋ, ਬੜੇ ਪੈਸੇ ਵਾਲੇ ਲੋਕ ਹੈ ਜਿਹੜੇ ਪੈਸੇ ਦੇ ਹੰਕਾਰ 'ਚ ਮਾੜੇ ਕੰਮ ਕਰਦੇ ਆ। ਵੀ ਆਪਾਂ ਨੂੰ ਕਿਹੜਾ ਪੁੱਛਦਾ, ਪੁਲਿਸ ਆ ਗਈ ਤਾਂ ਰੁਪਈਏ ਦੇ ਕੇ ਮੋੜ ਦਿਆਂਗੇ ਯਾਰ, ਰੁਪਈਏ ਦੇ ਕੇ ਮੋੜ ਦਿਆਂਗੇ, ਪੁਲਿਸ ਵਾਲਿਆਂ ਦਾ ਕੀ ਹੈ? ਹੁੰਦਾ ਨਾ, ਕਈਆਂ ਦੇ ਮਨ 'ਚ ਹੁੰਦਾ ਇਹ। ਇਸ ਕਰਕੇ ਵੇਖਣਾ ਫਿਰ ਗੱਲ ਚੱਲੀ, ਆਪਣੇ ਆਪ ਨੂੰ ਵੇਖਣਾ ਤਾਂ ਵੀ ਕੋਈ ਕੋਈ ਵੇਖਦਾ ਨਾ ਆਪਣੇ ਆਪ ਨੂੰ, ਅੱਖ ਦੂਜੇ ਨੂੰ ਦੇਖਦੀ ਹੈ, ਪਰ ਬਾਣੀ ਕਹਿੰਦੀ ਹੈ ਤੂੰ ਆਪਣੇ ਆਪ ਨੂੰ ਵੇਖ, ਆਪਣੇ ਗਰੀਬਾਨ ਮੈਂ ਮਨ ਕੀ ਪੱਤਰੀ ਵਾਚਨੀ ਸੁਖੀ ਹੂੰ ਸੁਖ ਸਾਰ। ਫਿਰ ਸੁੱਖਾਂ ਦਾ ਸ੍ਰੇਸ਼ਟ ਸੁੱਖ ਮਿਲਦਾ ਹੈ ਜੇ ਆਪਣੇ ਮਨ ਦੀ ਪੱਤਰੀ ਵਾਚੀਏ ਵੀ ਤੇਰਾ ਮਨਾ ਕੀ ਹਾਲ ਹੈ। ਮੈਂ ਆਪਣੇ ਆਪ ਨੂੰ ਪੁੱਛਾਂ ਅੰਦਰੋਂ ਹੀ ਵੀ ਤੂੰ ਦੇਖ ਪੰਥਪ੍ਰੀਤ ਸਿੰਘ ਆ, ਤੇਰਾ ਕੀ ਹਾਲ ਹੈ, ਤੇਰੀ ਸੁਰਤ ਦਾ ਕੀ ਹਾਲ ਹੈ, ਕੀ ਚੱਲਦਾ ਤੇਰੀ ਸੁਰਤ 'ਚ, ਤੇਰੇ ਮਨ ਦਾ ਕੀ ਹਾਲ ਹੈ, ਕਿਵੇਂ ਉਡਾਰੀਆਂ ਮਾਰਦਾ ਹੈ, ਕੀ ਕਰਦਾ ਵੀ ਦੇਖ ਵੀ ਤੂੰ। ਇਵੇਂ ਜੇ ਤੁਸੀਂ ਸਾਰੇ ਇਹ ਵੇਖਣਾ ਹੈ ਤਾਂ ਤੇ ਰਹੋ ਵਿਚਾਰ। ਹੁਣ ਇਹ ਗੱਲ ਨੂੰ ਆਪਾਂ ਵਿਚਾਰ ਲਿਆ ਨਾ ਵੀ ਕਿਸੇ ਤਾਕਤ ਦੇ ਨਸ਼ੇ ਵਿੱਚ ਕੋਈ ਮਾੜਾ ਕੰਮ ਕਰਨਾ ਜਾਂ ਯਾਨੀ ਕਿ ਕਿਸੇ ਦਾ ਰੂਪ ਚੁਰਾਉਣਾ, ਇਹ ਅੰਦਰ ਦਾ ਰਾਵਣ ਹੈ, ਇਹ ਬੁਰਾਈ ਹੈ। ਪਹਿਲਾਂ ਤਾਂ ਇਹ ਅਸੀਂ ਫੂਕਣੀ ਆਪਣੇ ਅੰਦਰੋਂ। ਇੱਕ ਦੂਸਰਾ, ਅੱਜ ਦੇ ਰਾਵਣਾਂ ਨੂੰ ਪਛਾਣਨਾ ਹੈ। ਪਹਿਲਾਂ ਆਪਣੀ ਬੁਰਾਈ ਦੇਖਣੀ ਹੈ, ਫਿਰ ਉਹ ਬੁਰਾਈ ਨੂੰ ਅਸੀਂ ਫੂਕਣਾ ਹੈ।
ਫਿਰ ਅੱਜ ਦੇ ਰਾਵਣਾਂ ਨੂੰ ਵੀ ਪਛਾਣਨਾ ਹੈ। ਅੱਜ ਦੇ ਜਿਹੜੇ ਅੱਜ ਦੇ ਆ ਉਹ ਛੱਡੋ, ਪਹਿਲਾਂ ਵਾਲੇ ਨੂੰ। ਅੱਜ ਦੇ ਅਸਲ ਦੇ ਵਿੱਚ ਅੱਜ ਤਾਂ ਉਸ ਰਾਵਣ ਦੇ ਨਾਲੋਂ ਵੀ ਭੈੜੇ ਹੈ। ਅਸਲ ਤਾਂ ਰਾਵਣ ਕਹਿਣਾ ਵੀ ਜਾਣੀ ਕਿ ਫਿਰ ਠੀਕ ਨਹੀਂ ਲੱਗਦਾ ਮੈਨੂੰ ਤਾਂ। ਜਿਹੜੇ ਅੱਜ ਦੇ ਜਿਵੇਂ ਇਹ ਪ੍ਰਚਲਿਤ ਹੈ ਵੀ ਰਾਵਣ ਨੇ ਸੀਤਾ ਹਰਨ ਤਾਂ ਕੀਤਾ, ਪਰ ਉਹਨੇ ਸੀਤਾ ਦੀ ਬੇਪਤੀ ਨਹੀਂ ਕੀਤੀ। ਸੀਤਾ ਜੀ ਨਾਲ ਕੋਈ ਉਹਨੇ ਛੇੜਖਾਨੀ ਨਹੀਂ ਕੀਤੀ, ਕੋਈ ਉਹਦੀ ਪੱਤ ਨਹੀਂ ਲੁੱਟੀ, ਕੋਈ ਉਹਦੇ ਨਾਲ ਬਲਾਤਕਾਰ ਨਹੀਂ ਕੀਤਾ। ਸੱਚ ਹੈ ਜੀ ਇਹ ਜੋ ਪ੍ਰਚਲਿਤ ਹੈ ਗੱਲ ਜਿਵੇਂ। ਤੇ ਅੱਜ ਤਾਂ ਬਲਾਤਕਾਰੀ ਬਹੁਤ ਨੇ, ਫਿਰ ਉਹ ਤਾਂ ਰਾਵਣ ਤੋਂ ਵੀ ਭੈੜੇ ਹੋ ਗਏ। ਕੀ ਉੱਦਾਂ ਦੇ ਨੂੰ ਕਿਸੇ ਨੂੰ ਪਾਰਕ ਦੇ ਵਿੱਚ ਗੱਡ ਕੇ ਫੂਕਿਆ ਜਾਊ? ਸੋਚੋ, ਉੱਦਾਂ ਦੇ ਨੂੰ ਕਿਸੇ ਨੂੰ ਫੂਕਿਆ ਜਾਊ? ਕਿਸੇ ਨੂੰ ਨਿਗਾਹ ਮਾਰੋ। ਥੋੜ੍ਹੀ ਜਿਹੀ ਇਸ਼ਾਰੇ ਤੇ ਜਾਵਾਂ, ਹੁਣ ਇੱਕ ਪੈਮਾਨਾ ਲੈ ਲਓ, ਕਿਉਂਕਿ ਪੈਮਾਨਾ ਤਾਂ ਲੈਣਾ ਹੀ ਪੈਂਦਾ ਨਾ। ਵੀ ਜੇ ਇਹ ਮੰਨਦਾ ਹੈ ਸਾਡਾ ਸਮਾਜ ਵੀ ਇਸਤਰੀ ਨਾਲ ਧੱਕਾ ਕਰਨ ਵਾਲਾ ਰਾਵਣ ਹੈ, ਪਹਿਲਾ ਨੁਕਤਾ ਲੈ ਲਓ, ਤਾਂ ਫਿਰ ਇਹ ਪੈਮਾਨਾ ਵਰਤ ਕੇ ਨਿਗਾਹ ਮਾਰੋ ਵੀ ਕਿੰਨੇ ਰਾਵਣ ਅੱਜ ਦੇ ਰਾਵਣ। ਅੱਜ ਦੇ ਰਾਵਣ ਕਨੀ ਤਾਂ ਕੋਈ ਉਂਗਲ ਵੀ ਨਹੀਂ ਕਰਦਾ, ਫੂਕਣ ਦੀ ਗੱਲ ਤਾਂ ਬਾਹਲੀ ਦੂਰ। ਚਲੋ ਆਪਾਂ ਘੱਟੋ ਘੱਟ ਉਂਗਲ ਤਾਂ ਕਰੀਏ ਨਾ, ਸ਼ੁਰੂਆਤ ਤਾਂ ਹੋਵੇ ਨਾ। ਕਈਆਂ ਵਿੱਚ ਮਾਫ ਕਰ ਦੇਣਾ ਮੈਨੂੰ, ਅੱਜ ਦੇ ਰਾਵਣਾਂ ਕੰਨੀ ਉਂਗਲ ਕਰਨ ਦੀ ਹਿੰਮਤ ਹੈ ਨਹੀਂ, ਮਾਫ ਕਰ ਦਿਓ। ਚਲੋ ਚਲ ਉਂਗਲ ਤਾਂ ਮੈਂ ਕਰਦਾ ਜਾਵਾਂ ਨਾ। ਤੁਹਾਨੂੰ ਪਤਾ ਹੋਵੇਗਾ ਇਸਤਰੀ ਨਾਲ ਧੱਕੇ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਅੱਜ ਦੇ ਰਾਵਣ ਮਣੀਪੁਰ ਦੇ ਵਿੱਚ ਫੌਜੀਆਂ ਵੱਲੋਂ ਬਲਾਤਕਾਰ ਕੀਤੇ ਗਏ। ਫਿਰ ਉਹਨਾਂ ਔਰਤਾਂ ਨੇ ਨਿਰਵਸਤਰ ਹੋ ਕੇ ਫੌਜੀਆਂ ਦੇ ਖਿਲਾਫ ਮੁਜ਼ਾਹਰਾ ਕੀਤਾ ਸੀਗਾ, ਸ਼ਾਇਦ ਤੁਹਾਨੂੰ ਯਾਦ ਹੋਵੇ। ਫਿਰ ਉਹਨਾਂ ਰਾਵਣਾਂ ਨੂੰ ਤਾਂ ਕੋਈ ਸਜ਼ਾ ਨਹੀਂ ਮਿਲੀ, ਫੂਕਣਾ ਤਾਂ ਦੂਰ ਦੀ ਗੱਲ, ਸਜ਼ਾ ਹੀ ਦੇ ਦਿੰਦੇ, ਸਜ਼ਾ ਵੀ ਨਹੀਂ ਮਿਲੀ। ਇੱਕ ਰਠੌਰ ਰਾਵਣ, ਹਰਿਆਣਾ ਪੁਲਿਸ ਮੁਖੀ ਰਠੌਰ ਰੁਚਕਾ ਕਾਂਡ। ਐਤਕੀ ਦਾ ਦੁਸ਼ਹਿਰਾ ਤਾਂ ਕੋਈ ਇਹੋ ਜਿਹੇ ਨੂੰ ਕਦੇ ਨੂੰ ਗੱਡ ਕੇ ਬਣਾਉਣਾ ਸੀਗਾ ਵੀ ਆ ਜਾਓ ਭਾਈ ਰਠੌਰ ਨੂੰ ਫੂਕਾਂਗੇ। ਜੇ ਕਿਸੇ ਅੱਜ ਦੇ ਰਾਵਣ ਨੂੰ ਕਿਤੇ ਫੂਕਿਆ ਜਾਂਦਾ ਹੋਵੇ, ਮੈਂ ਕਈਆਂ ਨੂੰ ਕਿਹਾ ਮੈਨੂੰ ਸੁਨੇਹਾ ਦੇ ਦਿਓ, ਪੰਥਪ੍ਰੀਤ ਸਿੰਘ ਵੀ ਜ਼ਰੂਰ ਸ਼ਾਮਲ ਹੋਵੇਗਾ। ਬੋਲੋ ਸਤਿਨਾਮ।
ਸ੍ਰੀ ਵਾਹਿਗੁਰੂ।
ਫਿਰ ਤਾਂ ਮੈਂ ਵੀ ਦੁਸ਼ਹਿਰਾ ਮਨਾ ਲੂੰ। ਕਿਤੇ ਜੇ ਅੱਜ ਦੇ ਰਾਵਣ ਨੂੰ ਫੂਕਿਆ ਜਾਂਦਾ ਹੋਵੇ ਕਿਤੇ, ਅੱਜ ਦੇ ਰਾਵਣ ਨੂੰ ਤਾਂ ਮਾਮੂਲੀ ਜਿਹੀ ਸਜ਼ਾ ਦਿੱਤੀ ਸੀ ਅਦਾਲਤ ਨੇ, ਜਿਹਨੇ ਇੱਕ 12 ਸਾਲ ਦੀ ਬੱਚੀ ਨੂੰ ਮਰਨ ਵਾਸਤੇ ਮਜਬੂਰ ਕੀਤਾ। ਇੱਕ ਪੁਲਿਸ ਅਫਸਰ ਹੋਣ ਦੇ ਬਾਵਜੂਦ ਇੱਕ ਬੱਚੀ ਨਾਲ ਛੇੜਖਾਨੀ ਕੀਤੀ। ਹੁਣ ਕੀ ਰਠੌਰ ਵਰਗਿਆਂ ਨੂੰ ਅੱਜ ਦੇ ਰਾਵਣ ਨਹੀਂ ਕਹਿਣਾ ਚਾਹੀਦਾ? ਕੋਈ ਨਹੀਂ ਕਹਿ ਰਿਹਾ, ਕੋਈ ਪ੍ਰੈਸ ਵਾਲਾ ਨਹੀਂ ਕਹਿ ਰਿਹਾ, ਕੋਈ ਟੀਵੀ ਚੈਨਲ ਵਾਲਾ ਨਹੀਂ ਕਹਿ ਰਿਹਾ। ਸੋ ਇਸ਼ਾਰੇ ਦਿੱਤੇ ਨੇ ਨਾ ਰਾਵਣ। ਆਪਣੇ ਲਾ ਲਓ ਫਿਰ ਲੀਡਰਾਂ ਦੇ ਕਾਕਿਆਂ ਵੱਲੋਂ ਇੱਕ ਫਰਾਂਸ ਦੀ ਲੜਕੀ ਕੇਤੀਆ ਕਾਂਡ ਯਾਦ ਹੈ? ਬਹੁਤਿਆਂ ਨੂੰ ਤਾਂ ਪਤਾ ਹੀ ਨਹੀਂ ਆ, ਰਿਸਪੌਂਸ ਹੀ ਨਹੀਂ ਆਇਆ, ਕੋਈ ਪੜ੍ਹਦੇ ਹੀ ਨਹੀਂ ਅਸੀਂ। ਕੇਤੀਆ ਕਾਂਡ ਲੀਡਰਾਂ ਦੇ ਕਾਕਿਆਂ ਵੱਲੋਂ, ਫਿਰ ਉਹ ਵੀ ਤਾਂ ਰਾਵਣ ਹੀ ਹੈ ਜਿਨ੍ਹਾਂ ਨੇ ਇੱਕ ਵਿਦੇਸ਼ੀ ਲੜਕੀ ਨਾਲ ਕੀ ਕੀਤਾ, ਕੇਤੀਆ ਕਾਂਡ। KPS Gill ਵੱਲੋਂ ਰੂਪਣ ਦਿਓਲ ਬਜਾਜ ਨਾਲ ਕੀਤੀ ਛੇੜਖਾਨੀ, ਤਾਂ ਯਾਦ ਹੀ ਹੈ ਸਭ ਨੂੰ। ਇੱਕ IAS officer ਨਾਲ ਛੇੜਖਾਨੀ, ਆਮ ਆਮ ਬੀਬੀ ਤਾਂ ਕਿਹਦੀ ਵਿਚਾਰੀ, IAS officer ਨਾਲ ਛੇੜਖਾਨੀ ਕਰ ਰਿਹਾ ਹੈ, ਯਾਨੀ ਕਿ ਪੁਲਿਸ ਦਾ ਮੁਖੀ ਕਹਾਉਣ ਵਾਲਾ। ਸੋਚੋ ਜੋ ਯਾਨੀ ਕਿ ਕਾਂਡ ਆ ਚੁੱਕੇ ਨੇ, ਯਾਨੀ ਕਿ ਅਖਬਾਰਾਂ ਦੀਆਂ ਸੁਰਖੀਆਂ ਬਣ ਚੁੱਕੇ ਆ, ਅੰਦਰ ਖਾਤੇ ਦਾ ਕੀ ਹੁੰਦਾ, ਧੀਆਂ ਭੈਣਾਂ ਥਾਣਿਆਂ ਵਿੱਚ ਕੀ ਹੋਇਆ ਉਹ ਤਾਂ ਪਤਾ ਹੀ ਆ ਸਭ ਨੂੰ, ਕੀ ਰਾਵਣ ਬਣਾ। ਤਾਂ ਇਹ ਤਾਂ ਮੈਂ ਕੁਝ ਚੋਣਵੀਆਂ ਘਟਨਾਵਾਂ ਦੱਸ ਰਿਹਾ, ਚੋਣਵੀਆਂ। ਦਿੱਲੀ ਦੇ ਬੁੱਧਾ ਪਾਰਕ ਦੇ ਵਿੱਚ ਰਾਸ਼ਟਰਪਤੀ ਦੇ ਬਾਡੀਗਾਰਡਾਂ ਨੇ ਇੱਕ ਬੀਬੀ ਨਾਲ ਬਲਾਤਕਾਰ ਕੀਤਾ। ਰਾਸ਼ਟਰਪਤੀ ਦੇ ਬਾਡੀਗਾਰਡ ਬਲਾਤਕਾਰ ਕਰ ਰਹੇ ਹੈ, ਬੁੱਧਾ ਪਾਰਕ ਦਿੱਲੀ। ਠੀਕ ਹੈ, ਸਜ਼ਾ ਤਾਂ ਹੋਈ ਥੋੜੀ ਉਹਨਾਂ ਨੂੰ, ਪਰ ਕਹਿਣ ਦਾ ਭਾਵ ਫੂਕਿਆ ਤੇ ਨਹੀਂ ਨਾ ਗਿਆ। ਫਿਰ ਰਾਵਣ ਨੇ ਤਾਂ ਸੀਤਾ ਨਾਲ ਬਲਾਤਕਾਰ ਕੀਤਾ ਹੀ ਨਹੀਂ ਨਾ, ਸੀਤਾ ਹਰਨ ਜ਼ਰੂਰ ਹੋਇਆ ਪਰ ਬਲਾਤਕਾਰ ਨਹੀਂ ਕੀਤਾ। ਅੱਜ ਨਿੱਤ ਅਖਬਾਰਾਂ ਦੇ ਵਿੱਚ ਬਲਾਤਕਾਰ ਦੀਆਂ ਘਟਨਾਵਾਂ ਪੜ੍ਹਦੇ ਹਾਂ। ਇੱਦਾਂ ਰਾਵਣਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਕਹਿਣ ਦਾ ਭਾਵ ਕਿੰਨੇ ਰਾਵਣ ਨੇ, ਕਿੰਨੇ ਹੋਰ ਲਾ ਲਓ, ਇੱਕ ਦੋ ਸੁਣਾ ਦਿਆਂ ਜੇ ਕਹੋ ਤਾਂ। ਜੇ ਬਾਹਰਲੀਆਂ ਸੂਬਿਆਂ ਦੀਆਂ ਘਟਨਾਵਾਂ ਲੈਣੀਆਂ ਹੋਣ, ਇੱਕ ਭੰਬਰੀ ਦੇਵੀ ਨਾਲ ਰਾਜਸਥਾਨ ਦੇ ਵਿੱਚ ਬਲਾਤਕਾਰ ਹੋਇਆ, ਇੱਕ ਗਰੀਬ ਔਰਤ। ਅਦਾਲਤ ਨੇ, ਮਾਫ ਕਰਨਾ, ਥਾਣੇ ਵਾਲਿਆਂ ਨੇ FIR ਦਰਜ ਕਰਨ ਤੋਂ ਜਵਾਬ ਦਿੱਤਾ। ਬਲਾਤਕਾਰ ਹੋਇਆ, ਥਾਣੇ ਕੀ ਥਾਣੇਦਾਰ ਕਹਿੰਦਾ ਭੱਜ ਇੱਥੋਂ।
ਮਹਿਲਾ ਮੰਡਲ ਕੋਲੇ ਗੱਲ ਕੀਤੀ ਉਹਨੇ, ਮਹਿਲਾ ਮੰਡਲ ਵਾਲੀਆਂ ਬੀਬੀਆਂ ਅਦਾਲਤ ਵਿੱਚ ਕੇਸ ਲੈ ਗਈਆਂ। ਜੱਜ ਨੇ ਕੀ ਫੈਸਲਾ ਦਿੱਤਾ? ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਸਵਰਨ ਜਾਤੀ ਦੇ ਲੋਕ ਕਿਸੇ ਦਲਿਤ ਔਰਤ ਦੇ ਨਾਲ ਟੱਚ ਹੋਏ ਹੋਣਗੇ। ਕਹਿੰਦਾ ਭਿੱਟੇ ਜਾਂਦੇ ਨੇ। ਉਹ ਬਲਾਤਕਾਰ ਕਰਨ ਵਾਲੇ ਕੌਣ ਸੀ? ਸਵਰਨ ਜਾਤੀ ਕਹਾਉਂਦੇ ਸੀ, ਸਾਮੰਤ। ਇੱਕ ਘਟਨਾ ਰਾਜਸਥਾਨ ਦੀ, ਭਾਵੇਂ ਕਿ ਜਾਤੀਵਾਦ ਦੀ ਬੋ ਮਾਰਦੀ ਹੈ ਨਾ ਫੈਸਲੇ ਵਿੱਚੋਂ। ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਸਵਰਨ ਜਾਤੀ ਦੇ ਲੋਕ ਕਿਸੇ ਨੀਚ ਔਰਤ ਨਾਲ ਟੱਚ ਹੋਏ ਹੋਣਗੇ, ਸਵਰਨ ਜਾਤੀ ਤਾਂ ਨੀਚਾਂ ਨਾਲ ਲੱਗ ਕੇ ਭਿੱਟੇ ਜਾਂਦੇ, ਤਾਂ ਨੀਚਾਂ ਦੇ ਨਾਲ ਲੱਗਦੇ ਹੀ ਨਹੀਂ। ਜੱਜ ਦਾ ਫੈਸਲਾ ਸੀ। ਜੋ ਪ੍ਰਚਾਰਕ ਹੋਣ ਦੇ ਨਾਤੇ ਸਾਨੂੰ ਫਿਰ ਇਹ ਸਾਰੀਆਂ ਘਟਨਾਵਾਂ ਦੇ ਵੇਰਵੇ ਰੱਖਣੇ ਪੈਂਦੇ ਆ ਨਾ। ਕਿਤੇ ਫੂਲਣ ਦੇਵੀ ਨੂੰ ਨੰਗੀ ਕਰਕੇ ਘੁਮਾਇਆ ਗਿਆ ਸੀ ਚੌਧਰੀਆਂ ਵੱਲੋਂ, FIR ਦਰਜ ਕਰਨ ਤੋਂ ਜਵਾਬ ਦਿੱਤਾ ਸੀ। ਮਜਬੂਰੀ ਬਸ ਇਹਨੂੰ ਡਾਕੂਆਂ ਨਾਲ ਰਲ ਕੇ ਫਿਰ ਉਹ ਚੌਧਰੀ ਸੋਧਣੇ ਪਏ, ਮਜਬੂਰੀ ਬਸ ਸੋਧਣੇ ਪਏ। ਬਸ ਠੀਕ ਹੈ, ਨਿਆਂ ਕੀਤਾ ਆਪ ਹੀ ਕਰਨਾ ਪਿਆ। ਇੱਦਾਂ ਜਾਣੀ ਕਿ ਗਿਣਤੀ ਬੜੀ ਲੰਬੀ ਹੈ, ਕਹਿਣ ਦਾ ਭਾਵ ਤਾਂ ਬਹੁਤ ਲੰਬੀ ਕਹਾਣੀ ਹੈ। ਫਿਰ ਲਾ ਲਓ ਅੱਜ ਆਪਾਂ ਇਸਤਰੀ ਨਾਲ ਧੱਕੇ ਦੀ ਕਹਾਣੀ, ਇਹ ਤਾਂ ਚਲੋ ਬਲਾਤਕਾਰ ਸੀ। ਹੁਣ ਬੱਚੀ ਦਾ ਕਤਲ ਕੁੱਖ ਵਿੱਚ ਕਰਾਉਣਾ, ਉਹ ਵੀ ਤਾਂ ਜਾਣੀ ਕਿ ਬੱਚੀ ਨਾਲ ਧੱਕਾ ਹੀ ਹੈ ਨਾ। ਕੁੱਖ 'ਚ ਮਾਰ ਦੇਣਾ, ਕਤਲ ਵੀ ਧੱਕਾ ਹੋ ਗਿਆ ਨਾ। ਸੋ ਜਿਹੜੇ ਕੁੱਖ ਵਿੱਚ ਧੀਆਂ ਦੇ ਕਤਲ ਕਰਾ ਦਿੰਦੇ ਆ, ਉਹ ਵੀ ਤਾਂ ਬੁਰੇ ਹੀ ਨੇ ਨਾ। ਰਾਵਣ ਹੁਣ ਇੱਥੇ ਬੁਰਾਈ ਕਹਿ ਲਓ, ਬੁਰਾਈ, ਭਰੂਣ ਹੱਤਿਆ, ਧੱਕਾ ਤਾਂ ਹੋ ਰਿਹਾ ਬੱਚੀ ਨਾਲ, ਮਾਤਾ ਦੇ ਪੇਟ 'ਚ ਹੀ ਧੱਕਾ ਹੋ ਗਿਆ, ਮਾਂ ਦੀ ਕੁੱਖ 'ਚ ਹੀ ਕਤਲ ਹੋ ਗਿਆ ਧੀ ਦਾ। ਤਾਂ ਜਿਹੜੇ ਲਾਲਚ ਯਾਨੀ ਕਿ ਦਾਜ ਦਹੇਜ ਦੇ ਲਾਲਚ ਵਿੱਚ ਘਰੋਂ ਕੱਢ ਦਿੰਦੇ ਆ ਨੂੰਹ ਰਾਣੀ ਨੂੰ, ਉਹ ਵੀ ਉਹ ਕੌਣ ਨੇ? ਉਹ ਵੀ ਤਾਂ ਧੱਕਾ ਹੀ ਕਰ ਰਹੇ ਆ ਨਾ, ਇਸਤਰੀ ਨਾਲ ਧੱਕਾ ਹੀ ਹੋ ਰਿਹਾ ਨਾ, ਉਹ ਵੀ ਰਾਵਣੀ ਹੋ ਗਏ। ਫਿਰ ਜਿਹੜਾ ਬਰਾਤ ਲਿਜਾ ਕੇ ਕਹੇ ਵੀ ਆਹ ਕੁਛ ਦਿਓ ਜੀ ਆਨੰਦ ਕਾਰਜਾਂ ਦੇ, ਤਾਂ ਕਾਕਾ ਬਾਅਦ ਵਿੱਚ ਬੈਠੂਗਾ, ਉਹ ਵੀ ਤਾਂ ਬਾਬਰ ਕੀ ਹੈ।